ਸਾਨੂੰ ਦੋ ਦਿਨ ਪਹਿਲਾਂ ਇੱਕ ਰੁਕਮ ਸ਼ੁਰੂ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਨਰੇਂਦਰਦੀਪ ਨਾਮ ਦਾ ਵਿਅਕਤੀ ਹੈ ਜੋ ਕਿ ਓਮੈਕ ਸਿਟੀ ਬਰਤੰਡਾ ਦਾ ਰਹਿਣ ਵਾਲਾ ਹੈ ਉਸ ਦੀ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਸੀ ਉਹ ਇੱਥੇ ਮੌਕੇ ਤੋਂ ਭੱਜ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਪ੍ਰੀਤ ਸਿੰਘ ਹੈ ਜੋ ਰਿਤਿਕ ਸਿੰਘ ਹੈ ਉਹਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 105 ਬੀ ਐਨ ਐਸ थाना ਕਰਾਲ ਕਲਾਂ ਨੇ ਦਰਜ ਰਜਿਸਟਰ ਕੀਤਾ ਅਗੇਂਸਟ ਗਗਨਦੀਪ ਸਿੰਘ ਹੈਪੀ ਲੂਥਰਾ ਐਂਡ ਅਵਤਾਰ ਸਿੰਘ ਤਾਰੀ ਜਿਹੜਾ ਅਵਤਾਰ ਸਿੰਘ ਤਾਰੀ ਹੈ ਉਹ ਸਾਡਾ ਪੁਲਿਸ ਮੁਲਾਜ਼ਮ ਹੈ ਜਿਹਦੇ ਵਿੱਚ ਉਹ ਜੋ ਸੀਆਈਏ ਬੰਡਾ ਦੇ ਵਿੱਚ ਤਨਾਤ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਨਕੁਇਰੀਸ ਕੀਤਾ ਗਿਆ ਸੀਗਾ ਜਿੱਦੇ ਵਿੱਚ ਅਸੀਂ ਇਹ ਵੀਡੀਓ ਦਾ ਪੋਸਟਮਾਰਟਮ ਹੈਗਾ ਉਹ ਇਹਦੇ ਵਿੱਚ ਬੋਰਡ ਕੱਟ ਕੇ ਕਰਕੇ ਇਹਦਾ ਇੱਕ ਪੋਸਟਮਾਰਟਮ ਕਰਵਾਇਆ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਹ ਮੁਕੱਦਮਾ ਦੀ ਤਫ਼ਤੀਸ਼ ਸੀ ਆਪਣੇ ਕਰ ਰਹੇ ਆ ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ ਉਸ ਤੋਂ ਇਲਾਵਾ ਵੀ ਜਿਹੜੀ ਹੈਗੀ ਸਾਡੀ ਫਾਈਲ ਜਿਹੜੀ ਤਫ਼ਤੀਸ਼ ਕਈ ਇੰਗਲੈਂਡ ਤੇ ਚੱਲ ਰਹੀ ਹੈ ਜਿੱਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕੱਦਮੇ ਦੇ ਵਿੱਚ ਨਾਮਿਨੇਟ ਕੀਤੇ ਗਏ ਨੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕੱਦਮੇ ਦੇ ਵਿੱਚ ਕੀ ਕੀ ਰੋਲ ਹੈਗਾ ਉਸ ਦੇ ਅਕੋਰਡਿੰਗਲੀ ਜੋ ਵੀ ਐਸ ਪਰ ਫੈਕਟਸ ਟੈਕਨੀਕਲ ਐਵਿਡੈਂਸ ਜੋ ਔਨ ਗਰਾਉਂਡ ਨੌਨ ਫਾਈਲ ਚੀਜ਼ ਆਉਗੀ ਉਸ ਮੁਤਾਬਕ ਕਾਰਵਾਈ ਕਰਕੇ ਕੀਤੀ ਜਾਏਗੀ ਕੋਈ ਅਰੈਸਟ ਵੀ ਇਹਦੇ ਵਿੱਚ ਆਏ ਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਵੱਖ-ਵੱਖ ਐਂਗਲਸ ਤੇ ਜਾਂਚ ਕਰ ਰਹੀਆਂ ਨੇ ਨਾਲ ਹੀ ਸਾਡੀ ਟੀਮਾਂ ਜਿਹੜੀ ਹੈਗੇ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀਆਂ